ਇੰਨੀ ਗਰਮੀ ਦੇ ਕਹਿਰ ਦੇ ਚੱਲਦਿਆਂ ਪ੍ਰਬੰਧ ਨਹੀਂ ਹੋ ਸਕੇ, ਫਿਰ ਵੀ ਇੱਥੇ ਮੋਰਚੇ ਦੇ ਵਿੱਚ ਆ ਕੇ ਧਰਨੇ ਦੇ ਵਿੱਚ ਬੈਠੇ ਹਾਂ। ਦੇਖੋ ਦੋਸਤੋ, ਸਾਡੀ ਜਿਹੜੀ ਮੁਕਤਸਰ ਜ਼ਿਲ੍ਹੇ ਦੀ ਲੀਡਰਸ਼ਿਪ ਤਕਰੀਬਨ ਸਾਰੀ ਦੀ ਸਾਰੀ ਜੇਲ੍ਹ 'ਚ ਬੰਦ ਹੋਣ ਤੋਂ ਬਾਅਦ ਆਪਾਂ ਨੂੰ ਇਹ ਮਜਬੂਰਨ ਇਹ ਫੈਸਲਾ ਲੈਣਾ ਪਿਆ ਕਿ ਆਪਾਂ ਗੁਆਂਢੀ ਜ਼ਿਲ੍ਹੇ ਤੋਂ ਗੁਆਂਢੀ ਜ਼ਿਲ੍ਹੇ ਦੀ ਡਿਊਟੀ ਲਾ ਕੇ ਆਪਾਂ ਇਸ ਲੜਾਈ ਨੂੰ ਅੱਗੇ ਤੋਰੀਏ। ਇਸ ਲੜਾਈ ਨੂੰ ਕਿਉਂ ਤੋਰਨਾ ਪੈ ਰਿਹਾ ਅੱਗੇ? ਉਹ ਇਸ ਲਈ ਹੈ ਕਿ ਮਾਨਯੋਗ ਸੁਪਰੀਮ ਕੋਰਟ ਨੇ ਜੋ ਗੱਲਾਂ ਕਹੀਆਂ ਨੇ ਇਹਨਾਂ ਇਹਨਾਂ ਮਾਮਲਿਆਂ 'ਚ, ਜਿਹੜਾ ਕੰਮ ਦੀ ਖਾਤਰ ਆਪਾਂ ਬੈਠੇ ਆਂ, ਸੁਪਰੀਮ ਕੋਰਟ ਨੇ ਪਹਿਲੀ ਗੱਲ ਤਾਂ ਇਹ ਕਹੀ ਹੈ ਕਿ ਜੇਕਰ ਇੱਕ ਪਾਸੇ ਸੜਕ ਭੈੜੀ ਹੈ, ਇਹ ਸੁਪਰੀਮ ਕੋਰਟ ਨੇ ਛੱਤੀਸਗੜ੍ਹ ਦਾ ਕੇਸ ਰਾਏਪੁਰ ਤੋਂ ਲੈ ਕੇ ਛੱਬੀ ਕਿਲੋਮੀਟਰ ਦਾ ਸਫ਼ਰ ਸੀਗਾ ਦੁਰਗ ਤੱਕ ਦਾ, ਉਸ ਦੇ ਸਬੰਧ ਦੇ ਵਿੱਚ ਕੇਸ ਲੋਕਾਂ ਨੇ ਕੀਤਾ ਸੀਗਾ, ਉਹਦੇ ਤੇ ਫੈਸਲਾ ਦਿੱਤਾ। ਫਿਰ ਅੱਗੇ ਜਾ ਕੇ ਉਹਨੇ ਆਪਣੇ ਫੈਸਲੇ ਦੇ ਵਿੱਚ ਇਹ ਵੀ ਕਿਹਾ ਕਿ ਇਹ ਕੰਮ ਕੰਪਲੀਟ ਕੀਤੇ ਤੋਂ ਬਿਨਾ ਕਿਸੇ ਕਿਸਮ ਦਾ ਕੋਈ ਟੋਲ ਨਹੀਂ ਲੈ ਸਕਦੇ। ਪਰ ਬਿਮਾਰੀ ਕਿੱਥੇ ਖੜੀ ਹੈ? ਜੋ ਸਰਕਾਰਾਂ ਸਾਡੀਆਂ ਅੱਖਾਂ ਮੀਚ ਕੇ ਫੈਸਲੇ ਲੈ ਰਹੀਆਂ, ਇਹਨਾਂ ਨੂੰ ਸਰਕਾਰੀ ਰਿਆਇਤ ਦੇ ਦਿੰਦੇ ਆ ਕਿ ਤੁਸੀਂ ਇੰਨੇ ਪਰਸੈਂਟ ਕੰਮ ਕਰਕੇ ਫਿਰ ਤੁਸੀਂ ਇਹਨੂੰ ਟੋਲ ਚਲਾ ਲਿਓ, ਆਹ ਕਰ ਲਿਓ, ਆਹ ਕਰ ਲਿਓ। ਐਕਸੀਅਨ ਬੈਠਾ ਹੈ, ਉਹ ਪਹਿਲਾਂ ਤਾਂ ਇਹ ਕਹਿ ਰਿਹਾ ਹੈ ਕਿ ਉਹਨਾਂ ਨੇ ਇਹ ਲਿਖਿਆ ਕਿ ਸੱਤਰ ਪਰਸੈਂਟ ਪਝੱਤਰ ਪਰਸੈਂਟ ਕੰਮ ਕੰਪਲੀਟ ਹੁੰਦਾ ਜਦੋਂ, ਫਿਰ ਇਹ ਟੋਲ ਲੈ ਸਕਦੇ ਆ, ਤੇ ਜੇ ਪਝੱਤਰ ਪਰਸੈਂਟ ਕੰਪਲੀਟ ਹਜੇ ਕੰਮ ਨਹੀਂ ਹੋਇਆ, ਪਹਿਲਾਂ ਤਾਂ ਅਧਿਕਾਰੀਆਂ ਦੀ ਗੱਲ ਇਹ ਸੀਗੀ ਕਿ ਪਝੱਤਰ ਪਰਸੈਂਟ ਹਜੇ ਕੰਪਲੀਟ ਨਹੀਂ ਹੋਇਆ, ਹਜੇ ਸੱਠ ਚਾਲੀ ਦਾ ਫਰਕ ਪਿਆ ਹੈ। ਇਹ ਨੇ ਜਦੋਂ ਤੇ ਫਿਰ ਐਕਸੀਅਨ ਸਾਹਿਬ ਸਾਰੇ ਦਾ ਸਾਰਾ ਜ਼ੋਰ ਲਾ ਕੇ ਉਹਨਾਂ ਦੇ ਹੱਕ 'ਚ ਹੀ ਭੁਗਤਣ ਲੱਗ ਪਿਆ। ਫਿਰ ਇੱਥੋਂ ਤੱਕ ਜਾ ਵੜਿਆ ਕਿ ਕਹਿੰਦਾ ਪਚਾਨਵੇਂ ਪਰਸੈਂਟ ਹੀ ਕੰਮ ਕੰਪਲੀਟ ਹੋਇਆ ਪਿਆ।
ਸੋ ਮੇਰੀ ਬੇਨਤੀ ਹੈ ਭਰਾਵੋ, ਆਪਾਂ ਇੱਥੇ ਇਸ ਲਈ ਆਏ ਆ, ਆਪਾਂ ਉਦੋਂ ਆਉਣਾ ਚਾਹੁੰਦੇ ਸੀ ਜਦੋਂ ਬੱਸ ਡਿੱਗੀ ਹੈ। ਆਪਣੀ ਜਥੇਬੰਦੀ ਨੇ ਮੀਟਿੰਗ ਕਰ ਲਈ ਸੀ ਕਿ ਇਹਦੇ ਤੇ ਲੜਾਈ ਦਈਏ, ਰੋਜ਼ ਬੰਦੇ ਮਰੀ ਜਾਂਦੇ ਆ। ਇਹਦਾ ਦੂਜਾ ਦੂਜਾ ਇਨਸੀਡੈਂਟ ਸੀਗਾ ਇਸ ਨਹਿਰ ਦਾ। ਚਲੋ ਆਪਣੇ ਭਾਈ ਨੇ, ਦੂਸਰੀ ਜਥੇਬੰਦੀ ਨੇ ਆ ਕੇ ਬੈਠ ਗਿਆ, ਆਪਾਂ ਸੋਚ ਲਿਆ ਵੀ ਉਹ ਲੜ ਰਹੇ ਨੇ, ਆਪਾਂ ਵਿੱਚ ਜਾ ਕੇ ਇੰਟਰਫੀਅਰ ਨਹੀਂ ਕਰਨਾ ਚਾਹੀਦਾ, ਉਹ ਲੜਨਗੇ। ਲੇਕਿਨ ਸਾਡੀ ਉਦੋਂ ਵੀ ਮਨਸ਼ਾ ਇਹ ਸੀਗੀ, ਸੁਖਦੇਵ ਜ਼ਿਲ੍ਹਾ ਪ੍ਰਧਾਨ ਹੁੰਦੇ ਸੀ, ਮੇਰੀ ਉਹਨਾਂ ਨਾਲ ਗੱਲ ਹੋ ਗਈ ਸੀ ਵੀ ਇੱਥੇ ਤੁਸੀਂ Dc Office ਦੇ ਮੂਹਰੇ ਮਤਲਬ ਧਰਨਾ ਸ਼ੁਰੂ ਕਰੋ, ਕਿਉਂਕਿ ਕਾਰਵਾਈ ਆਪਾਂ ਉਹਨਾਂ ਲੋਕਾਂ ਦੇ ਖਿਲਾਫ ਕਾਰਵਾਈ ਕਰਾਉਣੀ ਆ ਜਿਨ੍ਹਾਂ ਨੇ, ਜਿਹੜੀ ਟੋਲ ਕੰਪਨੀ ਆ, ਜਿਹੜੇ ਬੰਦੇ ਮਰੇ ਨੇ ਉਹਨਾਂ ਬੰਦਿਆਂ ਮਰਿਆਂ ਦੀ ਜ਼ਿੰਮੇਵਾਰ ਟੋਲ ਕੰਪਨੀ ਆ। ਕਿਉਂ ਮੈਂ ਟੋਲ ਕੰਪਨੀ ਕਿਹਾ? ਮੇਰੀ ਹੁਣ ਵੀ ਅੰਦਰ ਗੱਲ ਇਹ ਹੁੰਦੀ ਸੀ। ਦੇਖੋ, ਸਾਡਾ ਕੋਈ ਕਿਸਾਨ ਟਰਾਲੀ ਦਾ ਟਾਇਰ ਪਾੜ ਜੇ, ਰੇਤੇ ਦੀ ਭਰੀ ਲਈ ਆਉਂਦਾ ਹੋਵੇ, ਉਹਦਾ ਬੈਰਿੰਗ ਟੁੱਟ ਜੇ, ਉਹਨੂੰ ਮਜਬੂਰਨ ਉੱਥੇ ਰੇਤਾ ਲਾਹੁਣਾ ਪੈਂਦਾ, ਮਿੱਟੀ ਲਾਹੁਣੀ ਪੈਂਦੀ ਹੈ। ਅਗਰ ਉਹਦੀ ਮਿੱਟੀ ਪਈ ਕਰਕੇ ਕੋਈ ਦੁਰਘਟਨਾ ਘਟ ਜਾਂਦੀ ਹੈ ਤਾਂ ਸਭ ਤੋਂ ਵੱਡਾ ਹਥਿਆਰ ਇਹਨਾਂ ਕੋਲੇ, ਇਸੇ ਡਿਪਾਰਟਮੈਂਟ ਕੋਲੇ ਇਹ ਹੁੰਦਾ ਵੀ ਇਹਨਾਂ ਦੇ ਮੁਕੱਦਮੇ ਉੱਤੇ ਮੁਕੱਦਮਾ ਦਰਜ ਕਰੋ। ਸਾਡੇ ਕਿਸਾਨ ਤੇ ਮੁਕੱਦਮਾ ਦਰਜ ਹੋ ਜਾਂਦਾ ਹੈ, ਲੇਕਿਨ ਉਹਨਾਂ ਲੋਕਾਂ ਦੇ ਜਿਹੜੇ ਜ਼ਿੰਮੇਵਾਰ ਨੇ, ਜਿਹੜੇ ਪੈਸਾ ਇਕੱਠਾ ਕਰਕੇ ਲੈ ਗਏ ਨੇ ਨਾ, ਉਹਨਾਂ ਲੋਕਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ, ਉਹਨਾਂ ਲੋਕਾਂ ਨੂੰ ਫ੍ਰੀ ਛੱਡਿਆ ਹੋਇਆ ਹੈ। ਫਿਰ ਐਕਸੀਅਨ ਸਾਹਿਬ ਕਹਿੰਦੇ, ਕਹਿੰਦਾ ਮੈਂ ਉਹਨਾਂ ਦੇ ਖਿਲਾਫ ਕੇਸ ਪਾਇਆ, ਮੈਂ ਉਹਨੂੰ ਇੰਨੇ ਕਰੋੜ ਦਾ ਪੈਸੇ ਪਾਈ ਬੈਠਾ ਕਿ ਇੰਨੇ ਰੁਪਈਏ ਤੁਸੀਂ ਭਰੋ, ਤੁਸੀਂ ਇਹ ਕੰਮ ਕੰਪਲੀਟ ਕਿਉਂ ਨਹੀਂ ਕੀਤਾ? ਰੋਜ਼ ਦਾ ਸ਼ਾਇਦ ਉਹਨੇ ਦੱਸਿਆ ਵੀ ਛੱਤੀ ਹਜ਼ਾਰ ਰੁਪਈਆ ਪਾ ਰਹੇ ਹਾਂ ਅਸੀਂ ਉਹਨਾਂ ਨੂੰ, ਕੁਛ ਇਹੋ ਜਿਹੀ ਗੱਲ ਸੀ। ਤਾਂ ਮੈਂ ਉਹਨਾਂ ਨੂੰ ਇਹ ਗੱਲ ਕਹੀ ਵੀ ਤੁਹਾਡੇ ਸਾਡੇ ਨਾਲ ਹੀ ਵਿਚਰਦਾ ਇੱਕ ਡਿਪਾਰਟਮੈਂਟ ਆਪਣੇ ਸਾਰਿਆਂ ਨਾਲ ਹੀ ਵਿਚਰਦਾ ਹੈ, ਬਿਜਲੀ ਬੋਰਡ ਹੈ, ਉਹ ਆਪਦਾ ਬਿੱਲ ਨਾ ਭਰਿਆ ਜਾਏ ਤੇ ਉਹਦਾ ਪਹਿਲਾ ਹਥਿਆਰ, ਕਦੇ ਕੋਰਟ ਜਾਂਦਾ ਬਿਜਲੀ ਬੋਰਡ ਤੁਹਾਡੇ ਵਾਸਤੇ, ਸਭ ਤੋਂ ਪਹਿਲਾ ਹਥਿਆਰ ਇਹ ਹੁੰਦਾ ਹੈ ਕਿ ਇਹਦਾ ਕਨੈਕਸ਼ਨ ਕੱਟ ਦਿਓ।
ਹਾਲਾਂਕਿ ਪਤਾ ਇਸ ਗੱਲ ਦਾ ਕਨੈਕਸ਼ਨ ਕੱਟ ਨਹੀਂ ਸਕਦੇ, ਲੇਕਿਨ ਇਹਨਾਂ ਦਾ ਉਹ ਕਨੈਕਸ਼ਨ ਤਾਂ ਇਸ ਕਰਕੇ ਨਹੀਂ ਕੱਟ ਸਕਦੇ ਕਿ ਉਹਨਾਂ ਨੂੰ ਜਿਹੜੀ ਸੁਵਿਧਾ ਚਾਹੀਦੀ ਆ ਪਰਿਵਾਰਾਂ ਨੂੰ, ਉਹ ਉਹਨਾਂ ਨੇ ਬੰਦ ਇਮੀਡੀਏਟਲੀ ਨਹੀਂ ਕਰ ਸਕਦੇ। ਇਹਨਾਂ ਨੂੰ ਤਾਂ ਕੋਈ ਸੁਵਿਧਾ ਵਾਲੀ ਗੱਲ ਨਹੀਂ ਹੈ। ਮੈਂ ਐਕਸੀਅਨ ਸਾਹਿਬ ਨੂੰ ਤੇ ਕੋਲੇ ਸਵਾਲ ਰੱਖਿਆ ਸੀਗਾ ਵੀ ਭਾਈ ਫਿਰ ਤੁਸੀਂ ਇਹਨਾਂ ਦਾ ਕੰਮ ਬੰਦ ਕਰਨਾ ਚਾਹੀਦਾ ਸੀ ਤੁਹਾਨੂੰ। ਤੁਸੀਂ ਕੋਰਟ ਜਾ ਕੇ ਇਹਨਾਂ ਨੂੰ ਉਲਝਾਉਣ ਦੀ ਗੱਲ ਕੀਤੀ ਆ, ਕੋਰਟ 'ਚ ਚਲੇ ਗਏ, ਇਹਦਾ ਮਤਲਬ ਤੁਸੀਂ ਉਹਨੂੰ ਕੇਸ ਨੂੰ ਲੰਮਾ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਇਧਰੋਂ ਤੁਸੀਂ ਲੁੱਟ ਵੀ ਕਰੀ ਚੱਲੋ ਤੇ ਇਧਰਲੇ ਪਾਸੇ ਕੇਸ ਦਾ ਜਵਾਬ ਦੇਈ ਚੱਲੋ, ਹੌਲੀ ਹੌਲੀ ਜਾਂਦਾ ਜਾਂਦਾ ਕੇਸ ਫ੍ਰੀ ਹੋ ਜਾਏਗਾ। ਤੋ ਮੇਰਾ ਗੱਲ ਕਰਨ ਦਾ ਭਾਵ ਇਹ ਹੈ ਭਰਾਵੋ ਕਿ ਮਹਿਕਮੇ ਦੇ ਅਧਿਕਾਰੀ, ਸਾਡਾ ਪੁਲਿਸ ਪ੍ਰਸ਼ਾਸਨ, ਸਾਡੇ ਏਡੀਸੀ ਸਾਹਿਬ ਇਸ ਗੱਲ ਤੇ ਜ਼ੋਰ ਲਾ ਰਹੇ ਹੈ ਕਿ ਇਹਨਾਂ ਨੂੰ ਤੁਸੀਂ ਸਾਡੇ ਕਹਿਣ ਦੇ ਉੱਤੇ ਪੰਦਰਾਂ ਦਿਨ ਦੇ ਦਿਓ, ਪੰਦਰਾਂ ਦਿਨ ਇਹਨਾਂ ਨੂੰ ਦੇ ਦਿਓ। ਜੇਕਰ ਪੰਦਰਾਂ ਦਿਨਾਂ 'ਚ ਕੰਮ ਚਾਲੂ ਨਾ ਕੀਤਾ ਤਾਂ ਫੇਰ ਟੋਲ ਬੰਦ ਕਰ ਲਿਓ। ਮੈਂ ਕਿਹਾ ਵੀ ਅਸੀਂ ਫੇਰ ਵੀ ਆਹੀ ਕੁਛ ਹੋਣਾ ਸਾਡਾ ਤਾਂ ਕੁੱਤੀ ਚੀਕਾ। ਅਸੀਂ ਜਿੱਦੇ ਫੇਰ ਬੰਦ ਕਰਨ ਆਉਣਾ ਹੈ, ਫਿਰ ਵੀ ਸਾਡੀ ਤੇ ਤੁਹਾਡੀ ਤਾਂ ਡਾਂਗੋ ਡਾਂਗੀ ਇਹੀ ਹੋਣਾ ਹੈ। ਸਾਡੇ ਤੇ ਮੁਕੱਦਮੇ ਫੇਰ ਦਰਜ ਕਰ ਲਿਓ, ਸਾਨੂੰ ਜੇਲ੍ਹਾਂ 'ਚ ਫੇਰ ਸਿੱਟਣਾ ਹੈ। ਅਸੀਂ ਉਹਨਾਂ ਨੂੰ ਇਹ ਕਿਹਾ ਕਿ ਇਹ ਗੱਲ ਸਾਨੂੰ ਹਜੇ ਮਨਜ਼ੂਰ ਨਹੀਂ ਹੈ। ਅਸੀਂ ਉਹਨਾਂ ਨੇ ਵੀ ਸਾਨੂੰ ਕਿਹਾ ਵੀ ਆਪਦੇ ਸਾਥੀਆਂ ਨਾਲ ਵਿਚਾਰ ਚਰਚਾ ਕਰ ਲਓ, ਆਪਾਂ ਵੀ ਵਿਚਾਰ ਚਰਚਾ ਕਰਨੀ। ਉਹਨਾਂ ਨੂੰ ਅਸੀਂ ਇਹ ਕਹਿ ਕੇ ਆਏ ਹਾਂ ਕਿ ਟੋਲ ਬੰਦ ਕਰਨ ਵਾਲੇ ਪਾਸੇ ਨੂੰ ਸੋਚੋ, ਸਾਰੇ ਕੰਮ ਕਰਨਗੇ, ਜਦੋਂ ਕੰਮ ਕਰਤਾ ਟੋਲ ਚਲਵਾ ਦਿਓ। ਅਗਰ ਉਹਨਾਂ ਨੇ ਟੋਲ ਚਲਾਉਣਾ ਹੈ ਤਾਂ ਉਹਨਾਂ ਨੂੰ ਆਪਣੇ ਆਪ ਅਥਾਰਟੀ ਨੇ ਟਾਈਮ ਦੇ ਦੇਣਾ, ਜਿੰਨਾ ਟਾਈਮ ਇਹਨਾਂ ਦਾ ਟੋਲ ਬੰਦ ਰਿਹਾ ਉਹ ਟਾਈਮ ਵੱਧ ਮਿਲ ਜਾਣਾ। ਤਾਂ ਉਹਨਾਂ ਦੀ ਬਾਰ-ਬਾਰ ਗੱਲ ਇਹ ਆ ਰਹੀ ਸੀ ਕਿ ਉਹ ਕਹਿੰਦੇ ਨੇ ਵੀ ਉਹ ਉਹ ਭੱਜ ਜਾਣਗੇ। ਮੈਂ ਤਾਂ ਇਹ ਵੀ ਉਹਨਾਂ ਨੂੰ ਕਿਹਾ ਕਿ ਵੀ ਜੇ ਉਹ ਭੱਜਦੇ ਨੇ, ਇਹਦਾ ਮਤਲਬ ਅਸੀਂ ਕੋਈ ਉਹਨਾਂ ਦੇ ਕਾਣੇ ਥੋੜੀ ਆ।